ਮੰਤਰੀ ਕੁਲਦੀਪ ਢਾਲੀਵਾਲ ਜਦੋਂ ਅੱਜ ਦੇ ਵਿਧਾਨ ਸਭਾ اجلاس ਦੇ ਵਿੱਚ ਬੋਲਦੇ ਨਜ਼ਰ ਆ ਰਹੇ ਸਨ ਉਹਨਾਂ ਨੇ ਆਪਣਾ ਭਾਸ਼ਣ ਦੇਣਾ ਹੁੰਦਾ ਉਸ ਵੇਲੇ ਹੀ ਅਚਾਨਕ ਇੱਕ ਵਿਵਾਦ ਛੜ ਜਾਂਦਾ ਰੌਲਾ ਛੜ ਜਾਂਦਾ ਔਰ ਵਿਧਾਨ ਸਭਾ ਦੇ ਵਿੱਚ ਅਚਾਨਕ ਹੜਕੰਪ ਮੱਚ ਜਾਂਦਾ ਇੱਕ ਦੂਸਰੇ ਦੇ ਉੱਤੇ ਇਲਜ਼ਾਮ ਲਗਾਉਣੇ ਸ਼ੁਰੂ ਕਰ ਦਿੱਤੇ ਜਾਂਦੇ ਨੇ ਕੁਲਦੀਪ ਸਿੰਘ ਢਾਲੀਵਾਲ ਦੇ ਵੱਲੋਂ ਸਿੱਧੇ ਤੌਰ ਦੇ ਉੱਤੇ ਸ਼ਬਦੀ ਹਮਲਾ ਔਰ ਉਹਨਾਂ ਨੂੰ ਜਵਾਬ ਵੀ ਉਸੇ ਵੇਲੇ ਦਿੱਤਾ ਜਾਂਦਾ ਅਚਾਨਕ ਇਹ جنگ ਛੜ ਜਾਂਦੀ ਹੈ ਅਚਾਨਕ ਇਹ ਲੜਾਈ ਛੜ ਜਾਂਦੀ ਹੈ बहस ਜਿਹੜੀ ਆ ਉਹ ਰੋਦਰ ਰੂਪ اختیار ਕਰ ਲੈਂਦੀ ਐ ਐਤੋਂ ਤੱਕ ਵੀ ਗੱਲ ਕਹੀ ਜਾ ਰਹੀ ਸੁਣਾਈ ਦੇ ਰਹੀ ਐ ਕਿ ਆਪਣੀਆਂ ਸੀਟਾਂ ਤੇ ਜਾ ਕੇ ਬੈਠੋ ਥੱਲੇ ਨਾ ਆਓ ਯਾਨੀ ਕਿ ਮੰਤਰੀ ਅਤੇ ਐਮ ਐਲ ਏ ਇਸ ਹੱਦ ਤੱਕ ਨਰਾਜ਼ ਸਨ ਇੱਕ ਦੂਸਰੇ ਦੇ ਨਾਲ ਕਿ ਵਿਰੋਧੀ ਅਤੇ ਆਮ ਆਦਮੀ ਪਾਰਟੀ ਦੇ ਜਿਹੜੇ ਮੈਂਬਰ ਸਨ ਉਹ ਆਪਣੀਆਂ ਕੁਰਸੀਆਂ ਛੱਡ ਕੇ ਤੇ ਬਾਹਰ ਨੂੰ ਆ ਗਏ ਜਿੱਥੇ ਆ ਕੇ ਇੱਕ ਦੂਸਰੇ ਨਾਲ ਬਹਿਸਣਾ ਸ਼ੁਰੂ ਕਰ ਦੇਣ ਲੱਗੇ ਸੀ ਹਾਲਾਤ ਅਚਾਨਕ ਤਣਾਅਪੂਰਵਕ ਹੋ ਗਏ ਜਿਸ ਤੋਂ ਬਾਅਦ ਸਪੀਕਰ ਕੁਲਤਾਰ ਸੰਧਵਾ ਨੂੰ ਉੱਥੇ ਆ ਕੇ ਉਹਨਾਂ ਨੂੰ ਰੋਕਣਾ ਪਿਆ ਉੱਥੇ ਉਹਨਾਂ ਨੂੰ ਚੁੱਪ ਕਰਾਉਣਾ ਪਿਆ ਔਰ ਹਾਲਾਤ ਜਿਹੜੇ ਨੇ ਅਚਾਨਕ ਤਣਾਪੂਰਵਕ ਹੋ ਗਏ ਤੁਹਾਡੇ ਸਾਹਮਣੇ ਤਸਵੀਰਾਂ ਨੇ ਆਓ ਦੇਖਦੇ ਹਾਂ ਕਿ ਅਚਾਨਕ ਵਿਵਾਦ ਸ਼ੁਰੂ ਕਿਉਂ ਹੋਇਆ ਕੁਲਦੀਪ ਢਾਲੀਵਾਲ ਜੀ ਮਾਜੋਖ ਫਿਕਰ ਸਾਹਿਬ ਤੁਹਾਡਾ ਧੰਨਵਾਦ ਕਿ ਤੁਸੀਂ ਮੈਨੂੰ ਅੱਜ ਜਿਹੜਾ ਸਾਡੇ ਮਾਜੋਖ ਮੁਖਵੰਤੀ ਸਾਹਿਬ ਨੇ ਬਹੁਤ ਹੀ ਇਤਿਹਾਸਕ ਬਿੱਲ ਕੌਂਸਲ ਸਭਾ ਦੇ ਵਿੱਚ ਪੇਸ਼ ਕੀਤਾ ਉਹਦੇ ਤੇ ਵਿਚਾਰ ਦਿੰਦੀ ਪਹਿਲਾਂ ਤਾਂ ਮੈਂ ਇਸ ਬਿੱਲ ਦੀ ਬਹੁਤ ਹਮਾਇਤ ਕਰਦਾ। ਔਰ ਮੈਂ ਸਬਦਾ ਕਿ ਇਹ ਜਿਹੜਾ ਮੁੱਦਾ ਜਿਹੜਾ ਅੱਜ ਪੰਜਾਬ ਦੇ ਮਿਡਲ ਕਲਾਸ ਲੋਕਾਂ ਦਾ ਗਰੀਬ ਲੋਕਾਂ ਦਾ ਹੱਲ ਹੋਣ ਜਾ ਰਿਹਾ ਹੈ। ਇਹ ਸਭ ਬਹੁਤ ਵੱਡਾ ਮੁੱਦਾ ਹੈ। ਇਹ ਇੰਨਾ ਵੱਡਾ ਮੁੱਦਾ ਹੈ ਜਿਹੜਾ ਸੀਐਮ ਸਾਹਿਬ ਨੇ ਹੱਲ ਕੀਤਾ। ਅਸੀਂ ਪਹਿਲਾਂ ਵੀ ਜਦੋਂ ਸੀਐਮ ਸਾਹਿਬ ਨੂੰ ਮਿਲਦੇ ਹੀ ਕੈਪੀਟਲ ਬੀਟਾ ਦੇ ਵਿੱਚ ਜਾਂ ਉਦਾਂ ਵੀ ਤ Aí ਸੀਐਮ ਸਾਹਿਬ ਨੂੰ ਬੇਨਤੀ ਕਰਦੇ ਕਿ ਸਰ ਇਹਦਾ ਕੋਈ ਹੱਲ ਕੱਢੋ ਇਹਦਾ ਆਪਾਂ ਹੱਲ ਕੱਢੀਏ ਕਿਉਂਕਿ ਹਾਈ ਕੋਰਟ ਦੇ ਵਿੱਚ ਕੇਸ ਸੀਗਾ ਸੈ ਸਹਜੇ ਦਾ ਹੱਲ ਆਇਆ ਔਰ ਇਲੈਕਸ਼ਨ ਦੇ ਵਿੱਚ ਜਦੋਂ ਅਸੀਂ ਗਏ ਲੋਕ ਸਭਾ ਦੇ ਵਿੱਚ ਜਿਹੜਾ ਮੇਰਾ ਤਜੱਬਾ ਹੋਇਆ ਮੈਨੂੰ ਲੱਗਾ ਕਿ ਸਭ ਤੋਂ ਵੱਡਾ ਲੋਕਾਂ ਦਾ ਮੁੱਦਾ ਹੀ ਇਹ ਹੈ ਸਭ ਤੋਂ ਵੱਡਾ ਮੁੱਦਾ ਹੈ ਲੋਕਾਂ ਦਾ ਅਮਰਸਰ ਜ਼ਿਲ੍ਹੇ ਦੇ ਵਿੱਚ ਸਰ ਮੈਂ ਲੋਕ ਸਭਾ ਦਾ ਉਮੀਦਵਾਰ ਸੀਗਾ ਨੂੰ ਅਮਰਸਰ ਦੀ ਨੁੱਕਰ-ਨੁੱਕਰ ਦੇ ਵਿੱਚ ਜਾਣਾ ਜਾਣ ਦਾ ਮੌਕਾ ਮਿਲਿਆ ਲੋਕਾਂ ਨੂੰ ਮਿਲਣ ਦਾ ਮੌਕਾ ਮਿਲਿਆ ਉਹ ਲੋਕਾਂ ਦਾ ਜਿਹੜਾ ਹਾਲ ਸੀ ਲੋਕਾਂ ਦਾ ਜਿਹੜੀ ਠੱਗੀ ਵਧੀ ਉਹ ਸਰ ਸੁਣ ਕੇ ਤੁਸੀਂ ਵੀ ਕਿਤੇ ਸੁਣਦੇ ਹੋ ਤੁਹਾਨੂੰ ਲੱਗਦਾ ਹੈ ਕਿ ਦਿਨੇ ਠੱਗੀਆਂ ਕਿੱਦਾਂ ਵੱਜਦੀਆਂ ਉਹਦੇ ਠੱਗੀਆਂ ਦੇ ਵਿੱਚ ਉਹਨੇ ਐਲਓਪੀ ਸਾਹਿਬ ਕਹਿੰਦੇ ਸੀਗੇ ਮੈਂ ਲਗਾ ਦੱਸ ਜੀ ਮੈਂ ਲੱਗਾ ਦੱਸ ਐਲੋਪੀ ਸਾਹਿਬ ਉਹਨੇ ਕਹਿਣ ਦੇ ਸੀਗੇ ਕਿ ਅਫਸਰ ਜੀ ਬਹੁਤੀਆ ਸਿਫਤਾਂ ਨਾ ਕਰੋ ਇਹ ਸਭ ਪਿਛਲੇ 30 ਸਾਲ ਦੇ ਵਿੱਚ ਇਹ ਜਾਣਦੇ ਆ ਬਾਜਵਾਦ ਸਾਹਿਬ ਅਵਸਰ ਮਨਾਲਾ ਜਦੋਂ ਲੰਘਦੇ ਜਿੱਥੋਂ ਕਲੋਨੀਆਂ ਦਾ ਕੰਮ ਸ਼ੁਰੂ ਹੁੰਦਾ ਬਾਈਪਾਸ ਦੇ ਬਾਅਦ ਬਾਅਦ ਜਿੰਨੀਆਂ ਕਲੋਨੀਆਂ ਕੱਟੀਆਂ ਗਈਆਂ ਪੂਰੇ ਪੰਬਸਰ ਦੇ ਚਾਸਪਰੇ ਸਰ ਕੱਲੀ ਕੱਲੀ ਕਲੋਨੀ ਕਿਸੇ ਬੰਦੇ ਨੂੰ ਪੁੱਛ ਲੋ ਕੇ ਰਕਸ਼ਿਆਗਰ ਨੂੰ ਪੁੱਛ ਲੋ ਵੀ ਕਿ ਉਹ ਨਹੀਂ ਕਿਦੀ ਇੱਕ ਮਿੰਟ ਦੀ ਲੀਡਰ ਦਾ ਦਾਨ ਲੈਣਗੇ ਇਹ ਫਲਾਣੇ ਕੱਲੀ ਲੀਡਰ ਦੀ ਹੈ ਜੀ ਇਹ ਫਲਾਣੇ ਕਾਂਗਰਸੀ ਲੀਡਰ ਦੀ ਹੈ ਜੀ ਇਹ ਫਲਾਣੇ ਐਮਐਲਏ ਦੀ ਹੈ ਜੀ ਇਹ ਇਹ ਬਗਾ ਇੰਨਾ ਖੁੱਦial ਨਾ ਵਹ ਫਲਾਂ ਸੀਗਾ ਕਿ ਲੋਕਾਂ ਨੇ ਵਿਚਾਰਿਆਂ ਨਾ ਛੇਦੇ ਆਪ ਥੱਕੇ ਉਹਦੇ ਚਾਣਦੇ ਹੈਲੋ ਜੀ ਸਾਹਿਬ ਬਹੁਤ ਸਾਰੀਆਂ ਕਲੋਨੀਆਂ ਨੂੰ ਜਾਣਦੇ ਆਂ ਬਸ ਜਿਹੜੇ ਘੜੇ ਦੋ ਇਹਨੇ ਨਹੀਂ ਇਹ ਸਭੀ ਰੋੜ ਕੇ ਬਸ ਕਿਹੜੇ ਘੜੇ ਦਿਆਂ ਨੂੰ ਪਤਾ سرجی گیار سنواری بیٹھو سادی کرتے سنو تھی بیٹھواری ਸਾਥੀ ਕਹਾਂਗੇ ਬਾਜਵਾ ਜੀ ਬੈਠੋ ਪਲੀਜ਼ ਬਾਜਵਾ ਸਾਹਿਬ ਬੈਠੋ ਬੈਠੋ ਉਹਨਾਂ ਨੂੰ ਗੱਲ ਕਰਨੀ ਚੇਅਰ ਨੂੰ ਡੈਸਕ ਕੀਤਾ ਜਾਵੇ ਕੀ ਬੈਠੋ ਬਾਜਵਾ ਸਾਹਿਬ ਬੈਠੋ ਤੁਸੀਂ ਬੈਠੋ ਪਈ ਤੁਸੀਂ ਤੁਸੀਂ ਚੇਅਰ ਤੇ ਡੈਸਕ ਕਰਾ ਜੀ ਤੁਸੀਂ ਚੇਅਰ ਨੂੰ ਤੁਸੀਂ ਬੈਠੋ ਜੀ ਤੁਸੀਂ ਬੈਠੋ ਪਲੀਜ਼ ਚੇਅਰ ਨੂੰ ਡੈਸਕ ਕਰੋ ਚੇਅਰ ਨੂੰ ਡੈਸਕ ਕਰੋ ਸਾਥੀ ਲੋਕਾਂ ਦਾ ਦੁੱਖ ਸੁਣੋ ਛੱਡ ਦੇ ਕਿਉਂ ਤਾਰੀਰਾ ਸਾਹਿਬ ਕੀ ਮੋ ਡੈਸਕ ਕਰੋ ਸਾਰਾ ਅਕਸਲ ਵੀ ਕਰਾਂਗੇ ਬਿਲਕੁਲ ਅਕਸਲ ਕਰਾਂਗੇ ਸਰ ਸਰ ਵੀ ਤੁਸੀਂ ਜੀ ਕਿਰਪਾ ਕਰਕੇ ਇਹ ਚੇਹਰੋ ਡਸ ਕੀਤਾ ਜਾਵੇ بیٹھو بیٹھو پلیز بیٹھو پلیز بیٹھو تھی بیٹھو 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 جی بیٹھو ٹھیک ہے بیٹھو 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 تھی گل آ گئی ہے سارے مار یوگ ممبر صاحب کو بےنتی کردہ کہ ڈسکیشن ڈسکشن دیئے ਆਪਾਂ ਡਿਸਕਸ਼ਨ ਆਪ ਬਾਜਵਾ ਜੀ ਬੈਠੋ ਬਾਜਵਾ ਜੀ ਬੈਠੋ ਬਾਜਵਾ ਜੀ ਬੈਠੋ ਆਪਣਾ ਮਾਨਯੋਗ ਮੈਂਬਰ ਸਾਹਿਬਾਨ ਬੈਠੋ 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 ਸਾਰੇ ਮੈਂਬਰ ਆਪਣੀਆਂ ਆਪਣੀਆਂ ਸੀਟਾਂ ਤੇ ਬੈਠਣ ਸਾਰੇ ਮਾਨਯੋਗ ਮੈਂਬਰ ਆਪਣੀਆਂ ਆਪਣੀਆਂ ਸੀਟਾਂ ਤੇ ਬੈਠਣ ਮੈਂ ਦੇਖੋ ਇਹ ਬੜਾ ਮੁਕੱਦਸ ਹਾਊਸ ਹੈ ਬੜਾ ਵਧੀਆ ਡਿਸਕਸ਼ਨ ਚੱਲ ਰਹੀ ਸੀ ਬਾਜਵਾ ਸਾਹਿਬ ਜਦੋਂ ਤੁਸੀਂ ਬੋਲ ਰਹੇ ਸੀ ਉਦੋਂ ਇਹਨਾਂ ਨੇ ਨਹੀਂ ਇੰਟਰਪਟ ਕੀਤਾ ਜਦੋਂ ਇਹ ਬੋਲ ਰਿਹਾ ਉਹ ਤੇ ਆਪਾਂ ਨੂੰ ਇੰਟਰਪਟੀ ਕਰਨਾ ਚਾਹੀਦਾ ਮੈਂ ਇੱਕ ਬੇਨਤੀ ਕਰਦਾ ਹੈ ਵੀ ਜਦੋਂ ਜਦੋਂ ਮਾਣਯੋਗ ਆਪੋਜੀਸ਼ਨ ਦੇ ਮੈਂਬਰ ਸਾਹਿਬਾਨ ਆਪੋਜੀਸ਼ਨ ਦੇ ਲੀਡਰ ਸਾਹਿਬਾਨ ਬੋਲ ਰਹੇ ਸੀ ਤਾਂ ਇਧਰੋਂ ਕਿਸੇ ਨੇ ਇੰਟਰਸਪ ਨਹੀਂ ਕੀਤਾ ਹੁਣ ਜਦੋਂ ਇਹ ਬੋਲਦਾ ਹੈ ਜਦੋਂ ਟ੍ਰੈਜਰੀ ਵਾਲੇ ਬੋਲਦੇ ਆ ਸਾਥੀ ਮਾਨਜੋ ਮੈਂਬਰ ਸਾਹਿਬਾਨ ਬੋਲ ਰਹੇ ਆ ਤਾਂ ਉਹਦਾ ਤੁਸੀਂ ਵੀ ਇੰਟਰਰਪਟ ਨਾ ਕਰੋ ਕਿਰਪਾ ਕਰਕੇ ਬੈਠੋ ਚਲੋ ਆਪਾਂ ਗੱਲ ਚੱਲਣ ਦੀ ਅੱਗੇ ਠੀਕ ਹੈ ਜੇ ਕੋਈ ਨਾਮ ਲੈ ਐਕਸਪੈਂਡ ਕਰਦਾਂਗੇ ਜੇ ਕੋਈ ਨਾਮ ਲੈ ਐਕਸਪੈਂਡ ਕਰਦਾਂਗੇ ਜੇ ਕੋਈ ਨਾਮ ਲੈ ਐਕਸਪੈਂਡ ਕਰਦਾ ਹੈ ਯੈਸ ਪਲੀਜ਼ ਅੱਗੇ ਚਲੋ ਜੀ ਅੱਗੇ ਚੱਲੇ ਜੀ ਅੱਗੇ ਚੱਲੋ ਜੀ ਬੈਠੋ ਸਾਰੇ ਬੈਠੋ اجازت تو بنا جو بھی بولے گیا رکارڈ نہ جائے چیت کی اجازت تو بنا جو بھی بولیا گیا ریکارڈ نہ کیا جاوے. جی جاوے بیٹھو جی بیٹھو سارے سارے مان یوگ ممبر سب بےنتی کرتا کہ بیٹھو بیٹھو جی بیٹھو تسی بیٹھو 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 بیٹھو, بیٹھو. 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 کوئی کسی مان ممبر کے خلاف ان پارلیمنٹری لینگویج نہیں یوز کی جائے گی کرپا کر کے بیٹھو بیٹھو جی بیٹھو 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 فلور کراس نہ کی جائے جڑو مجھے جی پیچھے چلو پیچھے پیچھے پچھے پچھے باجوا جی پلیز بیٹھو بیٹھو تھی میں گل کرتا بیٹھو میں بیٹھو ਪਲੀਜ਼ ਪਲੀਜ਼ ਬੈਠੋ ਤੁਸੀਂ ਮੈਂ ਆਈ ਐਮ ਟੇਕਿੰਗ ਕੇਅਰ ਆਫ ਕੇਅਰ ਆਫ ਮੈਂ ਗੱਲ ਕਰ ਰਿਹਾ ਤੁਸੀਂ ਬੈਠੋ ਲੀਡਰ ਆਫ ਆਪੋਜੀਸ਼ਨ ਮਾਨਯੋਗ ਲੀਡਰ ਆਫ ਆਪੋਜੀਸ਼ਨ ਬੈਠਣਗੇ ਬੈਠੋ ਜੀ ਬੈਠੋ ਜੀ ਐਲਓਪੀ ਸਾਹਿਬ ਬੈਠੋ ਸਾਰੇ ਮਾਨਯੋਗ ਮੈਂਬਰ ਆਪਣੀ ਆਪਣੀ ਸੀਟਾਂ ਤੇ ਜਾਣ ਸਾਰੇ ਮਾਨਯੋਗ ਮੈਂਬਰ ਆਪਣੀ ਆਪਣੀ ਸੀਟਾਂ ਪਰ ਜਾਣ ਸਾਰੇ ਮਾਨਯੋਗ ਮੈਂਬਰ ਆਪਣੇ ਸੀਟਾਂ ਤੇ ਜਾਣ ਚਲੋ ਬੈਠੋ

ਮੈਂ ਗੱਲ ਕਰਦਾ ਜੀ ਪਲੀਜ਼ ਬੈਠੋ ਤੁਸੀਂ ਇੱਕ ਵਾਰ ਬੈਠੋ ਤੁਸੀਂ ਤੁਸੀਂ ਬੈਠੋ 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 ਬੈਜਵਾ ਜੀ ਬੈਠੋ ਬੈਠੋ ਤੁਸੀਂ ਬੈਠੋ ਮੈਂ ਮੈਂ ਗੱਲ ਕਰਦਾ ਬੈਠੋ ਮੈਂ ਗੱਲ ਕਰ ਰਿਹਾ ਤੁਹਾਡੀ ਗੱਲ ਕਰ ਰਿਹਾ ਬੈਠੋ ਤੁਸੀਂ ਬੈਠ ਜਾਓ ਬੈਹ ਜਾਓ ਬੈਠੋ ਬੈਠੋ ਤੁਸੀਂ ਚੁੱਪੋ ਮਾਨ ਸਾਹਿਬ ਤੁਸੀਂ ਵੀ ਆਪਣੀ ਜਗ੍ਹਾ ਤੇ ਬੈਠੋ ਬੇੜਾ ਕੇਰ ਦੀ ਇਜਾਜ਼ਤ ਤੋਂ ਬੇੜਾ ਜੋ ਵੀ ਗੱਲ ਕੀਤੀ ਗਈ ਹੈ ਉਹ ਰਿਕਾਰਡ ਨਾ ਕੀਤੀ ਜਾਵੇ ਤੁਸੀਂ ਬਾਜਵਾ ਸਾਹਿਬ ਬੈਠੋ ਜੇ ਕੋਈ ਕਿਸੇ ਦਾ ਨਾਂ ਆਊਟ ਆਫ ਕੰਟੈਕਸਟ ਲਿਆ ਗਿਆ ਤਾਂ ਐਕਸਪੈਂਡ ਕੀਤਾ ਜਾਏਗਾ ਤੁਸੀਂ ਬੈਠੋ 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 ਪਲੀਜ਼ ਬੈਠੋ ਸ਼੍ਰੀਮਾਨ ਅਮਨ ਅਰੋੜਾ ਜੀ ਆਹ ਬਹੁਤ ਬਹੁਤ ਮਿਹਰਬਾਨੀ ਸਪੀਕਰ